ਫਲਾਂ ਨੂੰ ਖਾਣ ਦਾ ਸਹੀ ਸਮਾਂ ਕੀ ਹੈ? ਖਾਣ 'ਚ ਫਲ ਜਿੰਨੇ ਸਵਾਦ ਹੁੰਦੇ ਹਨ, ਓਨੇ ਹੀ ਸਿਹਤ ਲਈ ਵੀ ਫਾਇਦੇਮੰਦ ਹੁੰਦੇ ਹਨ। ਡਾਕਟਰਸ ਵੀ ਹੈਲਦੀ ਰਹਿਣ ਲਈ ਫਲ ਖਾਣ ਦੀ ਸਲਾਹ ਦਿੰਦੇ ਹਨ। ਸਹੀ ਸਮੇਂ ਅਤੇ ਸਹੀ ਤਰੀਕੇ ਨਾਲ ਫਲ ਦਾ ਸੇਵਨ ਕਰਨ ਨਾਲ ਸਰੀਰ ਨੂੰ ਕਈ ਫਾਇਦੇ ਮਿਲਦੇ ਹਨ। ਤਾਂ ਇਸੇ ਲਈ ਆਓ ਅੱਜ ਜਾਣਦੇ ਹਾਂ ਕਦੋਂ ਅਤੇ ਕਿੰਨੇ ਤਰੀਕਿਆਂ ਨਾਲ ਕਰਨਾ ਚਾਹੀਦਾ ਹੈ ਫਲ ਦਾ ਸੇਵਨ। ਕਿਉਂ ਖਾਣੇ ਚਾਹੀਦੇ ਹਨ ਫਲ? ਫਲ ਪੋਸ਼ਕ ਤੱਤਾਂ ਦਾ ਭੰਡਾਰ ਹੁੰਦੇ ਹਨ, ਜੋ ਸਰੀਰ ਨੂੰ ਤੰਦਰੁਸਤ ਅਤੇ ਪੋਸ਼ਣ ਦਿੰਦੇ ਹਨ। ਫਰੂਟ ਸਰੀਰ ਲਈ ਬੇਹੱਦ ਹੈਲਦੀ ਹੁੰਦੇ ਹਨ, ਜੋ ਡਾਈਜੈਸਟ ਕਰਨ 'ਚ ਬੇਹੱਦ ਆਸਾਨ ਹੁੰਦੇ ਹਨ। ਕਦੋਂ ਖਾਈਏ? ਫਲਾਂ ਨੂੰ ਸਵੇਰੇ, ਦੁਪਹਿਰ ਜਾਂ ਸ਼ਾਮ ਦੇ ਸਮੇਂ ਖਾਣਾ ਸਰੀਰ ਲਈ ਵਧੀਆ ਮੰਨਿਆ ਜਾਂਦਾ ਹੈ। ਉੱਥੇ ਹੀ ਰਾਤ ਨੂੰ ਫਲ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਅਜਿਹਾ ਨਾ ਕਰਨ ਨਾਲ ਇਨਸੋਮਨੀਆ ਦੀ ਸਮੱਸਿਆ ਵੀ ਹੋ ਸਕਦੀ ਹੈ। ਕਦੋਂ ਨਾ ਖਾਈਏ? ਭੋਜਨ ਖਾਣ ਤੋਂ ਤੁਰੰਤ ਪਹਿਲਾਂ ਅਤੇ ਤੁਰੰਤ ਬਾਅਦ ਫਲ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸੇ ਲਈ ਫਲਾਂ ਅਤੇ ਭੋਜਨ ਵਿਚਕਾਰ ਘੱਟੋ-ਘੱਟ ਤੀਹ ਤੋਂ ਚਾਲੀ ਮਿੰਟ ਦਾ ਅੰਤਰ ਰੱਖਣ ਨਾਲ ਨੁਕਸਾਨ ਤੋਂ ਬਚਿਆ ਜਾ ਸਕਦਾ ਹੈ। ਰਾਤ ਨੂੰ ਫਲ ਕਿਉਂ ਨਹੀਂ ਖਾਈਏ? ਆਯੁਰਵੈਦ ਅਨੁਸਾਰ ਰਾਤ ਨੂੰ ਫਲ ਖਾਣ ਨਾਲ ਪਾਚਨ ਸੰਬੰਧਿਤ ਸਮੱਸਿਆ ਅਤੇ ਨੀਂਦ ਨਾ ਆਉਣ ਦੀ ਸਮੱਸਿਆ ਹੋ ਸਕਦੀ ਹੈ। ਇਸੇ ਲਈ ਰਾਤ ਨੂੰ ਫਲ ਖਾਣ ਤੋਂ ਪਰਹੇਜ਼ ਕਰਨਾ ਸਿਹਤ ਲਈ ਬੈਸਟ ਆਪਸ਼ਨ ਹੈ। ਕੰਬੀਨੇਸ਼ਨ ਦਾ ਰੱਖੋ ਧਿਆਨ। ਫਰੂਟਸ ਦੇ ਗਲਤ ਕੰਬੀਨੇਸ਼ਨ ਦਾ ਸੇਵਨ ਕਰਨ ਨਾਲ ਪਾਚਨ ਕਿਰਿਆ ਉੱਤੇ ਬੁਰਾ ਅਸਰ ਪੈਂਦਾ ਹੈ। ਇਸੇ ਲਈ ਪਾਚਨ ਨਾਲ ਜੁੜੀਆਂ ਸਮੱਸਿਆਵਾਂ ਤੋਂ ਬਚਣ ਲਈ ਖੱਟੇ ਫਲਾਂ ਦੇ ਨਾਲ ਮਿੱਠੇ ਫਲ ਨਾ ਸੇਵਨ ਕਰਨ ਤੋਂ ਬਚੋ। ਪਾਣੀ ਪੀਣਾ। ਕੁਝ ਲੋਕ ਨੂੰ ਫਲ ਖਾਣ ਦੇ ਤੁਰੰਤ ਬਾਅਦ ਪਾਣੀ ਪੀਣ ਦੀ ਆਦਤ ਹੁੰਦੀ ਹੈ। ਜੇਕਰ ਤੁਸੀਂ ਵੀ ਫਲ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਣਾ ਪਸੰਦ ਕਰਦੇ ਹੋ ਤਾਂ ਅਜਿਹਾ ਕਰਨ ਤੋਂ ਪਰਹੇਜ਼ ਕਰੋ। ਇਹ ਆਦਤ ਪੀਐਚ ਲੈਵਲ ਨੂੰ ਵਿਗਾੜ ਸਕਦੀ ਹੈ। ਇਸ ਤਰ੍ਹਾਂ ਫਲ ਖਾਣ ਨਾਲ ਸਿਹਤ ਨੂੰ ਤੰਦਰੁਸਤ ਰੱਖਿਆ ਜਾ ਸਕਦਾ ਹੈ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਫਲਾਂ ਨੂੰ ਖਾਣ ਦਾ ਸਹੀ ਸਮਾਂ ਕੀ ਹੈ? ਖਾਣ 'ਚ ਫਲ ਜਿੰਨੇ ਸਵਾਦ ਹੁੰਦੇ ਹਨ, ਓਨੇ ਹੀ ਸਿਹਤ ਲਈ ਵੀ ਫਾਇਦੇਮੰਦ ਹੁੰਦੇ ਹਨ। ਡਾਕਟਰਸ ਵੀ ਹੈਲਦੀ ਰਹਿਣ ਲਈ ਫਲ ਖਾਣ ਦੀ ਸਲਾਹ ਦਿੰਦੇ ਹਨ। ਸਹੀ ਸਮੇਂ ਅਤੇ ਸਹੀ ਤਰੀਕੇ ਨਾਲ ਫਲ ਦਾ ਸੇਵਨ ਕਰਨ ਨਾਲ ਸਰੀਰ ਨੂੰ ਕਈ ਫਾਇਦੇ ਮਿਲਦੇ ਹਨ। ਤਾਂ ਇਸੇ ਲਈ ਆਓ ਅੱਜ ਜਾਣਦੇ ਹਾਂ ਕਦੋਂ ਅਤੇ ਕਿੰਨੇ ਤਰੀਕਿਆਂ ਨਾਲ ਕਰਨਾ ਚਾਹੀਦਾ ਹੈ ਫਲ ਦਾ ਸੇਵਨ। ਕਿਉਂ ਖਾਣੇ ਚਾਹੀਦੇ ਹਨ ਫਲ? ਫਲ ਪੋਸ਼ਕ ਤੱਤਾਂ ਦਾ ਭੰਡਾਰ ਹੁੰਦੇ ਹਨ, ਜੋ ਸਰੀਰ ਨੂੰ ਤੰਦਰੁਸਤ ਅਤੇ ਪੋਸ਼ਣ ਦਿੰਦੇ ਹਨ। ਫਰੂਟ ਸਰੀਰ ਲਈ ਬੇਹੱਦ ਹੈਲਦੀ ਹੁੰਦੇ ਹਨ, ਜੋ ਡਾਈਜੈਸਟ ਕਰਨ 'ਚ ਬੇਹੱਦ ਆਸਾਨ ਹੁੰਦੇ ਹਨ। ਕਦੋਂ ਖਾਈਏ? ਫਲਾਂ ਨੂੰ ਸਵੇਰੇ, ਦੁਪਹਿਰ ਜਾਂ ਸ਼ਾਮ ਦੇ ਸਮੇਂ ਖਾਣਾ ਸਰੀਰ ਲਈ ਵਧੀਆ ਮੰਨਿਆ ਜਾਂਦਾ ਹੈ। ਉੱਥੇ ਹੀ ਰਾਤ ਨੂੰ ਫਲ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਅਜਿਹਾ ਨਾ ਕਰਨ ਨਾਲ ਇਨਸੋਮਨੀਆ ਦੀ ਸਮੱਸਿਆ ਵੀ ਹੋ ਸਕਦੀ ਹੈ।
ਕਦੋਂ ਨਾ ਖਾਈਏ? ਭੋਜਨ ਖਾਣ ਤੋਂ ਤੁਰੰਤ ਪਹਿਲਾਂ ਅਤੇ ਤੁਰੰਤ ਬਾਅਦ ਫਲ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸੇ ਲਈ ਫਲਾਂ ਅਤੇ ਭੋਜਨ ਵਿਚਕਾਰ ਘੱਟੋ-ਘੱਟ ਤੀਹ ਤੋਂ ਚਾਲੀ ਮਿੰਟ ਦਾ ਅੰਤਰ ਰੱਖਣ ਨਾਲ ਨੁਕਸਾਨ ਤੋਂ ਬਚਿਆ ਜਾ ਸਕਦਾ ਹੈ। ਰਾਤ ਨੂੰ ਫਲ ਕਿਉਂ ਨਹੀਂ ਖਾਈਏ? ਆਯੁਰਵੈਦ ਅਨੁਸਾਰ ਰਾਤ ਨੂੰ ਫਲ ਖਾਣ ਨਾਲ ਪਾਚਨ ਸੰਬੰਧਿਤ ਸਮੱਸਿਆ ਅਤੇ ਨੀਂਦ ਨਾ ਆਉਣ ਦੀ ਸਮੱਸਿਆ ਹੋ ਸਕਦੀ ਹੈ। ਇਸੇ ਲਈ ਰਾਤ ਨੂੰ ਫਲ ਖਾਣ ਤੋਂ ਪਰਹੇਜ਼ ਕਰਨਾ ਸਿਹਤ ਲਈ ਬੈਸਟ ਆਪਸ਼ਨ ਹੈ। ਕੰਬੀਨੇਸ਼ਨ ਦਾ ਰੱਖੋ ਧਿਆਨ। ਫਰੂਟਸ ਦੇ ਗਲਤ ਕੰਬੀਨੇਸ਼ਨ ਦਾ ਸੇਵਨ ਕਰਨ ਨਾਲ ਪਾਚਨ ਕਿਰਿਆ ਉੱਤੇ ਬੁਰਾ ਅਸਰ ਪੈਂਦਾ ਹੈ। ਇਸੇ ਲਈ ਪਾਚਨ ਨਾਲ ਜੁੜੀਆਂ ਸਮੱਸਿਆਵਾਂ ਤੋਂ ਬਚਣ ਲਈ ਖੱਟੇ ਫਲਾਂ ਦੇ ਨਾਲ ਮਿੱਠੇ ਫਲ ਨਾ ਸੇਵਨ ਕਰਨ ਤੋਂ ਬਚੋ। ਪਾਣੀ ਪੀਣਾ। ਕੁਝ ਲੋਕ ਨੂੰ ਫਲ ਖਾਣ ਦੇ ਤੁਰੰਤ ਬਾਅਦ ਪਾਣੀ ਪੀਣ ਦੀ ਆਦਤ ਹੁੰਦੀ ਹੈ। ਜੇਕਰ ਤੁਸੀਂ ਵੀ ਫਲ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਣਾ ਪਸੰਦ ਕਰਦੇ ਹੋ ਤਾਂ ਅਜਿਹਾ ਕਰਨ ਤੋਂ ਪਰਹੇਜ਼ ਕਰੋ। ਇਹ ਆਦਤ ਪੀਐਚ ਲੈਵਲ ਨੂੰ ਵਿਗਾੜ ਸਕਦੀ ਹੈ। ਇਸ ਤਰ੍ਹਾਂ ਫਲ ਖਾਣ ਨਾਲ ਸਿਹਤ ਨੂੰ ਤੰਦਰੁਸਤ ਰੱਖਿਆ ਜਾ ਸਕਦਾ ਹੈ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ daily health.